ਤੁਸੀਂ ਦੇਖ ਰਹੇ ਹੋ Nahar punjabi vlogs ਤੇ ਅੱਜ ਜਿਹੜਾ ਅ, ਜਾਗੋਵਾਲ ਤੋਂ ਕਿਸ਼ਨਪੁਰ ਨੂੰ ਜਿਹੜਾ ਰੋਡ ਆ ਜਿਹੜਾ ਬਣ ਰਿਹਾ ਤੇ ਉਸ ਦਾ ਇਹਦੀ ਆ ਸ਼ੁਰੂਆਤ ਹੋ ਗਈ ਆ ਜੀ। ਤੇ ਦੇਖੋ ਲਾਈਵ ਉਸ ਦੇ ਵਾਸਤੇ ਜਿਹੜੀ ਆ ਅਰਦਾਸ ਕੀਤੀ ਜਾ ਰਹੀ ਆ। ਦੇਖੋ ਅਰਦਾਸ ਲਾਈਵ। ਇਸ ਵੇਲੇ ਮੌਕੇ ਤੇ ਮੌਜੂਦ ਨੇ ਅ, ਮੋਹਨ ਸਿੰਘ, ਚੇਅਰਮੈਨ ਮਾਰਕੀਟ ਕਮੇਟੀ ਕਾਦੀਆਂ, ਤੇ ਇਹਨਾਂ ਦਾ ਪਿੰਡ ਵੀ ਆ। ਕਾਫੀ ਸਮੇਂ ਤੋਂ ਇਹ ਡਿਮਾਂਡ ਸੀ ਕਿ ਜਿਹੜਾ ਇਹ ਰੋਡ ਬਹੁਤ ਟੁੱਟਿਆ ਹੋਇਆ ਸੀਗਾ ਤੇ ਅੱਜ ਜਿਹਦੀ ਉਹਦੀ ਸ਼ੁਰੂਆਤ ਹੋ ਗਈ ਆ ਜੀ।
ਖਾਲਸਾ ਜੀ ਕੀ ਮਿਹਰਬਾਨੀ, ਖਾਲਸਾ ਜੀ ਸਾਹਿਬ। ਬੋਲੋ ਜੀ ਵਾਹਿਗੁਰੂ। ਵੇਦ ਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਓਟਿਆਂ ਦੀ ਓਟ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਆਸ ਸਾਹਿਬ ਜੀ ਜੀ ਸਾਹਿਬ ਜੀ ਉਦਘਾਟਨ ਕਰਨ ਲੱਗੇ ਤੇ ਪਾਤਸ਼ਾਹ ਕਾਰਜ ਮਹਾਨ ਹਾਜ਼ਰ ਨਾਜ਼ਰ ਹੋ ਕੇ ਸੰਪੂਰਨ ਕਰੋ, ਬੜਾ ਨਸੀਬ ਕਰਨ, ਲੋੜਾਂ ਮੰਦੀਆਂ ਸਦਕੇ ਬਖਸ਼ਿਸ਼ ਕਰੋ, ਕਿਰਪਾ ਕਰੋ। ਤੇ ਪਾਤਸ਼ਾਹ ਸੜਕ ਬਣਾਉਣ ਦਾ ਉਦਘਾਟਨ ਕਰਨ ਦਾ ਆਗਿਆ ਬਖਸ਼ਿਸ਼ ਕਰੋ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਵਾਹਿਗੁਰੂ।
ਤੇ ਵੇਖੋ ਜੀ, ਇਹ ਜਿਹੜਾ ਰੋਡ ਹੈ ਇਹ ਜਾਗੋਵਾਲ ਬੇਟ ਤੋਂ ਕਿਸ਼ਨਪੁਰ ਨੂੰ ਬਣਨਾ ਤੇ ਜਾਗੋਵਾਲ ਤੋਂ ਲੈ ਕੇ ਰਾਮ ਸਿੰਘ ਦੇ ਘਰ ਤੱਕ ਜਿਹੜਾ ਇਹ ਕੰਕਰੀਟ ਦਾ ਜਿਹੜਾ ਰੋਡ ਬਣ ਰਿਹਾ। ਤੇ ਇਸ ਮੌਕੇ ਤੇ ਜਿਹੜਾ ਮਿੱਠਾ ਮੂੰਹ ਜਿਹੜਾ ਠੇਕੇਦਾਰ ਵੱਲੋਂ ਤੇ ਸਰਦਾਰ ਬਲਵੰਤ ਸਿੰਘ ਜਿਹੜੇ ਭਾਈ ਸਾਹਿਬ ਨੂੰ ਉਹ ਵਰਤਾ ਰਹੇ ਨੇ। ਦੇਖੋ ਲਾਈਵ। ਤੇ ਚਲੋ ਆਪਾਂ ਹੁਣ ਗੱਲ ਕਰਾਂਗੇ ਸਰਦਾਰ ਮੋਹਨ ਸਿੰਘ, ਮਾਰਕੀਟ ਕਮੇਟੀ ਕਾਦੀਆਂ, ਤੇ ਤੁਸੀਂ ਇਹ ਜੋ ਰੋਡ ਬਣ ਰਿਹਾ ਇਸ ਦੇ ਬਾਰੇ ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਸਰਦਾਰ ਜਗਰੂਪ ਸਿੰਘ ਸੇਖਵਾਂ, ਸਰਦਾਰ ਭਗਵੰਤ ਸਿੰਘ ਜੀ ਮਾਨ, ਸ੍ਰੀ ਅਰਵਿੰਦ ਕੇਜਰੀਵਾਲ ਜੀ ਸੁਪਰੀਮੋ, ਜਿਨ੍ਹਾਂ ਦੀ ਰਹਿਨੁਮਾਈ ਹੇਠ ਸਾਡੇ ਪਿੰਡ ਜਾਗੋਵਾਲ ਵਿੱਚ ਅੱਜ ਸੜਕ ਦਾ ਨੀਂਹ ਪੱਥਰ ਰੱਖਿਆ। ਅਸੀਂ ਇਹੋ ਸੋਚਿਆ ਸੀ ਕਿ ਨੀਂਹ ਪੱਥਰ ਅਸੀਂ ਬਾਅਦ ਚ ਰੱਖਾਂਗੇ, ਪਹਿਲਾਂ ਸੜਕ ਦਾ ਕੰਮ ਚਾਲੂ ਕਰਾਵਾਂਗੇ। ਤੇ ਬਹੁਤ ਹੀ ਧੰਨਵਾਦ ਹੈ ਸਾਡੇ ਸੁਪਰੀਮੋ ਦਾ, ਸਾਡੇ ਮੁੱਖ ਮੰਤਰੀ ਸਾਹਿਬ ਦਾ, ਸਾਡੇ ਜਗਰੂਪ ਸਿੰਘ ਸੇਖਵਾਂ ਦਾ, ਜਿਹੜਾ ਕਿ ਆਪਾਂ ਪਿੰਡ ਦਾ ਕੰਮ ਚਾਲੂ ਕਰਨ ਤੋਂ ਬਾਅਦ ਨੀਂਹ ਪੱਥਰ ਰੱਖਣ ਲੱਗੇ ਹਾਂ। ਤੇ ਅਸੀਂ ਆਪਣੇ ਇਲਾਕਾ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਹਨਾਂ ਸਹਿਯੋਗ ਦਿੱਤਾ ਤੇ ਅਸੀਂ ਇਹਨਾਂ ਦਾ ਪਿੰਡ ਦਾ ਕੰਮ ਕਰਾਉਣ ਲੱਗੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹੁਣ ਅਸੀਂ ਗੱਲ ਕਰਾਂਗੇ ਸਰਦਾਰ ਮਲਕੀਤ ਸਿੰਘ ਸੰਧੂ ਨਾਲ। ਹਾਂਜੀ ਸੰਧੂ ਸਾਹਿਬ, ਤੇ ਕੀ ਕਹਿਣਾ ਚਾਹੋਗੇ ਜਿਹੜਾ ਰੋਡ ਬਣ ਰਿਹਾ ਜਾਗੋਵਾਲ ਬੇਟ ਤੋਂ ਕਿਸ਼ਨਪੁਰ ਤੱਕ, ਇਹਦੇ ਬਾਰੇ ਕੋਈ ਵਿਸਤਾਰ ਨਾਲ ਜਾਣਕਾਰੀ ਦਿਓ।
ਸਭ ਤੋਂ ਪਹਿਲਾਂ ਜਿੰਨੇ ਵੀ ਤੁਹਾਡੇ ਚੈਨਲ ਨਾਲ ਜੁੜੇ ਆ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਤਾ, ਇਲਾਕਾ ਨਿਵਾਸੀਆਂ ਨੂੰ, ਇਹ ਸੜਕ ਦਾ ਬਹੁਤ ਜ਼ਿਆਦਾ ਬੁਰਾ ਹਾਲ ਸੀਗਾ। ਇੱਥੇ ਚੌਵੀ ਘੰਟੇ ਪਾਣੀ ਖਲੋਤਾ ਰਹਿੰਦਾ ਸੀ, ਚੱਕੜ ਸੀਗਾ, ਜਿਹੜੇ ਲੋਕ ਲੰਘਦੇ ਸੀਗਾ ਕੋਈ ਇੱਥੇ ਡਿੱਗ ਪੈਂਦਾ ਸੀ, ਕਈਆਂ ਨੂੰ ਸੱਟਾਂ ਵੀ ਲੱਗੀਆਂ, ਬਹੁਤ ਜ਼ਿਆਦਾ ਬੁਰਾ ਹਾਲ ਸੀਗਾ। ਤੇ ਸਾਡੇ ਚੇਅਰਮੈਨ ਸਾਹਿਬ ਮੋਹਨ ਸਿੰਘ ਜੀ, ਇਹਨਾਂ ਦੇ ਧਿਆਨ 'ਚ ਲਿਆਂਦਾ ਇਹਨਾਂ ਨੇ, ਸਾਡੇ ਸਰਦਾਰ ਜਗਰੂਪ ਸਿੰਘ ਜੀ ਸੇਖਵਾਂ, ਭਗਵੰਤ ਸਿੰਘ ਮਾਨ, ਉਹਨਾਂ ਦੇ ਧਿਆਨ 'ਚ ਲਿਆ ਕੇ ਤੇ ਇਹ ਸੜਕ ਦਾ ਕੰਮ ਕੁਝ ਹੀ ਦਿਨਾਂ ਦੇ ਵਿੱਚ ਸ਼ੁਰੂ ਕਰਾ ਦਿੱਤਾ। ਤੇ ਵੱਡੀ ਖੁਸ਼ੀ ਦੀ ਗੱਲ ਹੈ ਕਿ ਲੈਂਟਰ ਨਾਲ ਬਣ ਲੱਗੀ ਹੈ, ਜਿਹੜੀ ਲੱਗਦਾ ਕਿ ਵੀਹ ਪੱਚੀ ਸਾਲ ਕੱਢੂਗੀ, ਇਹ ਸੜਕ ਟੁੱਟਦੀ ਨਹੀਂ ਆ। ਅਸੀਂ ਪੂਰੇ ਇਲਾਕੇ ਵੱਲੋਂ, ਜਿੰਨੇ ਵੀ ਸੱਜਣ ਇੱਥੇ ਖੜੇ ਉਹਨਾਂ ਵੱਲੋਂ, ਭਗਵੰਤ ਸਿੰਘ ਮਾਨ, ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਹਲਕਾ ਇੰਚਾਰਜ ਸਰਦਾਰ ਜਗਰੂਪ ਸਿੰਘ ਜੀ ਸੇਖਵਾਂ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕੰਮ ਕਰਕੇ ਤੇ ਸਾਡਾ ਸਾਰਿਆਂ ਦਾ ਮਾਣ ਵਧਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ।
ਹੁਣ ਅਸੀਂ ਗੱਲ ਕਰਾਂਗੇ ਭਗਤ ਜੀ ਨਾਲ। ਭਗਤ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਇਸ ਵੇਲੇ Nahar vlogs ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਵਕਤ ਦਿੱਤਾ। ਕਾਫੀ ਸਮੇਂ ਤੋਂ ਇੱਥੇ ਪਾਣੀ ਖੜਾ ਰਹਿੰਦਾ ਸੀ, ਬਹੁਤ ਲੋਕ ਇਸ ਇਸ ਸੜਕ ਤੋਂ ਬਹੁਤ ਤੰਗ ਸੀ, ਲੰਘਿਆ ਨਹੀਂ ਸੀ ਜਾਂਦਾ। ਇਹ ਜੋ ਸਾਡੀ ਸਰਕਾਰ, ਪੰਜਾਬ ਸਰਕਾਰ, ਆਮ ਆਦਮੀ ਦੀ ਪਾਰਟੀ, ਇੱਕ ਸੜਕ ਨਹੀਂ, ਕਾਫੀ ਪੰਜਾਬ ਦੇ ਸੜਕਾਂ ਸ਼ੁਰੂ ਤੱਕ ਇਹ ਥੋੜ੍ਹੇ ਸਮੇਂ ਦੇ ਵਿੱਚ ਇਹ ਜਿਹੜੀਆਂ ਸੜਕਾਂ ਮੁਰੰਮਤ ਕੀਤੀਆਂ ਜਾਣਗੀਆਂ। ਮੈਂ ਹੋਰ ਵੀ ਇਸ ਹਲ- ਇਲਾਕੇ ਦੇ ਜੋ ਹਲਕੇ ਦੇ ਜਗਰੂਪ ਸਿੰਘ ਸੇਖਵਾਂ, ਉਹਨਾਂ ਦਾ ਧੰਨਵਾਦ ਕਰਦਾ ਔਰ ਸੀਐਮ ਸਾਹਿਬ ਦਾ, ਜ- ਆਪ ਸਭ ਦਾ, ਆਮ ਆਦਮੀ ਪਾਰਟੀ ਦਾ ਮੈਂ ਧੰਨਵਾਦ ਕਰਦਾ। ਇਹ ਬਹੁਤ ਜਲਦੀ ਰੋਡ ਵਧੀਆ ਬਣਨਗੇ। ਇਹ ਹਲਕਾ ਰੋਡ ਨਹੀਂ ਬਣੇਗਾ, ਵਧੀਆ ਤੋਂ ਵਧੀਆ ਬਣੇਗਾ। ਸਾਰੇ ਪੰਜਾਬ ਦੇ ਵਿੱਚ ਸੜਕਾਂ ਵਧੀਆ ਬਣਨਗੀਆਂ, ਹੋਰ ਵੀ ਵੱਧ ਤੋਂ ਵੱਧ ਕੰਮ ਕਰਨਗੇ, ਤਰੱਕੀ ਦੇ ਵਿੱਚ ਇਸ ਪੰਜਾਬ ਨੂੰ ਲਿਆਉਣਗੇ। ਮੈਂ ਧੰਨਵਾਦ ਕਰਦਾ।
ਜਿੰਦਾਬਾਦ, ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਭਗਵੰਤ ਸਿੰਘ ਮਾਨ ਜਿੰਦਾਬਾਦ! ਅਰਵਿੰਦ ਕੇਜਰੀਵਾਲ ਜਿੰਦਾਬਾਦ!
ਆਮ ਪਾਰਟੀ ਆਮ ਪਾਰਟੀ ਆਮ ਪਾਰਟੀ ਸਿੰਘ ਸੇਖਵਾਂ ਸਿੰਘ ਸੇਖਵਾਂ ਜਿੰਦਾਬਾਦ।
ਜਿੰਦਾਬਾਦ! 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 ਜਿੰਦਾਬਾਦ!
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਇਸ ਨਰਕ ਭਰੀ ਨਰਕ ਭਰੀ ਜ਼ਿੰਦਗੀ ਚੋਂ ਇਸ ਲੋਕਾਂ ਨੂੰ, ਬੇਟ ਦੇ ਲੋਕਾਂ ਨੂੰ ਕੱਢਣ ਵਾਸਤੇ ਬ- ਤੁਹਾਡਾ ਧੰਨਵਾਦ ਜੀ, ਕੋਟੀ ਕੋਟੀ ਧੰਨਵਾਦ, ਧੰਨਵਾਦ।